ਜ਼ਿਲ੍ਹਾ ਤਰਨਤਾਰਨ, ਥਾਣਾ ਖਾਲੜਾ ਅਧੀਨ ਆਉਂਦੇ ਸਰਹੱਦੀ ਪਿੰਡ ਡੱਲ ਵਿੱਚ ਸ਼ੱਕੀ ਪਾਕਿਸਤਾਨੀ ਡਰੋਨ ਨੂੰ ਲੈ ਕੇ bsf ਅਤੇ Punjab police ਵੱਲੋਂ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ, ਪਰ ਉਸ ਵਕਤ ਤੱਕ ਕੋਈ ਵੀ ਐਸੀ ਵਸਤੂ Punjab police ਅਤੇ bsf ਦੇ ਹੱਥ ਨਹੀਂ ਲੱਗੀ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ bsf ਅਤੇ Punjab police ਪੂਰੀ ਤਰ੍ਹਾਂ ਸਤਰਕ ਹੈ ਅਤੇ ਲਗਾਤਾਰ ਬਾਰਡਰ ਉੱਤੇ ਇਹੋ ਜਿਹੇ ਘਿਨਾਉਣੇ ਕੰਮਾਂ ਨੂੰ ਲੈ ਕੇ ਸਰਚ ਚਲਾਈ ਜਾਂਦੀ ਹੈ। ਇਸ ਮੌਕੇ ਤੇ ਦੇਖੋ ਤਸਵੀਰਾਂ।